ਅੱਜ ਸਿੱਧੂ ਮੂਸੇਵਾਲੇ ਛੋਟੇ ਸਿੱਧੂ ਦਾ ਜਨਮ ਦਿਨ ਸਿੱਧੂ ਦੇ ਘਰ ਮਨਾਇਆ ਗਿਆ, ਜਿਸ ਦੇ ਵਿੱਚ ਚਰਨਜੀਤ ਸਿੰਘ ਚੰਨੀ ਐਮਪੀ ਨੇ ਆ ਕੇ ਕੇਕ ਕੱਟਿਆ ਅਤੇ ਸਾਰੇ ਪਰਿਵਾਰ ਨੇ।
ਸਿੱਧੂ ਦੇ ਤੁਸੀਂ ਕਿਹਾ ਸੀਗਾ ਕਿ ਸਰਕਾਰ ਨੇ ਕੁਛ ਨਹੀਂ ਕੀਤਾ ਇਨਸਾਫ।
ਚੰਨੀ ਸਾਹਿਬ, ਛੋਟੇ ਸਿੱਧੂ ਦਾ ਅੱਜ ਪਹਿਲਾ ਜਨਮ ਦਿਨ ਆਏ ਹੋ ਕੀ?
ਇੱਕ ਦਿਨ ਆਏਗਾ ਕਿ ਪੂਰਾ ਇਨਸਾਫ ਮਿਲੇਗਾ, ਪਰਿਵਾਰ ਦੀ ਪੂਰੀ ਤਸੱਲੀ ਹੋਏਗੀ।
ਮੈਂ ਇਸ ਗੱਲ ਨੂੰ ਆਪਣੇ ਧੰਨ ਭਾਗ ਔਰ ਖੁਸ਼ਕਿਸਮਤ ਸਮਝਦਾ ਕਿ ਅੱਜ ਮੈਂ ਬਾਈ ਜੀ ਦੇ ਪਰਿਵਾਰ ਦੇ ਵਿੱਚ ਆਪਣੇ ਛੋਟੇ ਸਿੱਧੂ ਦੇ ਜਨਮ ਦਿਨ ਮਨਾਉਣ ਵਾਸਤੇ ਇੱਥੇ ਆਇਆ ਤੇ ਮੈਨੂੰ ਬੜੀ ਖੁਸ਼ੀ ਹੈ।
ਪਰਮਾਤਮਾ ਉਹ ਦਿਨ ਲੈ ਕੇ ਆਵੇ ਤੇ ਹੋਏਗਾ।
ਬਹੁਤ ਬਹੁਤ ਸ਼ੁਭ ਕਾਮਨਾਵਾਂ ਉਹਨੂੰ ਆਉਣ ਵਾਲੀ ਜ਼ਿੰਦਗੀ ਦੇ ਲਈ ਤੇ ਬਹੁਤ ਬਹੁਤ ਵਧਾਈ ਮੇਰੇ ਬੀਬੀ ਜੀ ਨੂੰ ਤੇ ਬਾਈ ਜੀ ਨੂੰ। ਤੇ ਅੱਜ ਸਾਨੂੰ ਬੜੀ ਖੁਸ਼ੀ ਹੈ ਕਿ ਪਰਿਵਾਰ ਦੇ ਵਿੱਚ ਦੁਬਾਰੇ ਸਿੱਧੂ ਨੇ ਆ ਕੇ ਆਪਣੀਆਂ ਖੁਸ਼ੀਆਂ ਇਸ ਪਰਿਵਾਰ ਨੂੰ ਬਖਸ਼ੀਆਂ। ਪਰਮਾਤਮਾ ਇਸ ਨਵੇਂ ਸਿੱਧੂ ਨੂੰ ਸਾਡੇ ਨੂੰ ਲੰਬੀ ਉਮਰ ਬਖਸ਼ੇ। Thank you.
Channi ਸਾਹਿਬ, ਤੁਸੀਂ ਸੰਸਦ ਦੇ ਵਿੱਚ ਫਿਰ ਸਰਕਾਰ ਘੇਰੀ ਸੀ।
ਆਪਾਂ ਇੱਥੇ ਤੱਕ ਹੀ ਰੱਖੀਏ।
ਸਰ, ਉਹੀ ਫਲੋ ਫੇਰ ਚੱਲ ਰਿਹਾ ਸਿੱਧੂ ਮੂਸੇਵਾਲੇ ਦਾ।
ਨਹੀਂ, ਸਿੱਧੂ ਮੂਸੇਵਾਲੇ ਦੇ ਇਨਸਾਫ ਨੂੰ ਲੈ ਕੇ ਤੁਸੀਂ
ਜਿਵੇਂ ਪਹਿਲਾਂ ਜਿਹੜਾ ਫਲੋ ਸੀਗਾ, ਉਸ ਦੇ ਜਾਣ ਪਿੱਛੋਂ ਵੀ ਉਹੀ ਫਲੋ ਲਗਾਤਾਰ ਬਰਕਰਾਰ ਆ
ਉੱਪਰ ਕਰੀ ਆਈਡੀਆ।
ਮੈਂ ਜਦ ਘਰ ਚ ਆਇਆ, ਐਂਟਰ ਕਰਿਆ, ਕਮਰੇ 'ਚ ਵੜਿਆ, ਸਾਹਮਣੇ ਸਿੱਧੂ ਦੀ ਫੋਟੋ ਸੀ।
ਸੋਸ਼ਲ ਮੀਡੀਆ ਤੇ।
ਮੈਨੂੰ ਇਹ ਲੱਗਿਆ ਕਿ ਮੈਨੂੰ ਉਹ ਇਹ ਕਹਿ ਰਿਹਾ ਕਿ ਮੈਂ ਦੁਬਾਰੇ ਆ ਗਿਆ ਬਾਈ, ਮੈਂ ਘਰ ਹੀ ਹਾਂ।
ਬਾਈ ਜਨਮ ਦਿਨ
ਅੰਕਲ ਜੀ, ਅੱਜ ਛੋਟੇ ਸਿੱਧੂ ਦਾ ਜਨਮ ਦਿਨ ਹੈ, ਕੇਕ ਕੱਟਿਆ।
Happy birthday to you.
ਬਿਲਕੁਲ ਇੱਕ ਬੜੇ ਵੱਡੇ ਜ਼ਖਮ ਦੇ ਉੱਤੇ ਕਹਿੰਦੇ ਨਾ ਮਲਮ ਲੱਗੀ ਹੈ, ਔਰ ਅਸੀਂ ਉਸੇ ਤਰੀਕੇ ਨਾਲ ਹੀ ਲੈ ਰਹੇ ਹਾਂ। ਭਾਵੇਂ ਅਸੀਂ ਵੱਡੇ ਪੁੱਤ ਦਾ ਜਿਹੜਾ ਖਲਾਅ ਹੈ ਉਹਨੂੰ ਪੂਰਾ ਤਾਂ ਨਹੀਂ ਕਰ ਸਕਦੇ, ਪਰੰਤੂ ਇੱਕ ਰਾਹਤ ਜ਼ਰੂਰ ਮਿਲੀ ਹੈ।
ਇੱਕ ਐਦਾ ਐਦਾ ਹੀ ਮੜਾ ਆਪਾਂ ਲੋੜ ਹੀ ਐਂ ਕਰ ਦਿੰਦੇ ਆਪਾਂ।
ਔਰ ਇਸ ਸ਼ੁਭ ਮੌਕੇ ਦੇ ਉੱਤੇ ਆ ਕੇ ਸੀਐਮ ਸਾਹਿਬ ਨੇ ਹੋਰ ਇਸ ਪਲ ਨੂੰ ਰੌਚਕ ਬਣਾਇਆ, ਸੁਹਾਣਾ ਬਣਾਇਆ।
ਆ ਜਾਓ ਸਰ, ਤੁਸੀਂ ਵੀ ਸਾਈਡ।
ਮੈਂ ਇਹਨਾਂ ਨੂੰ ਵੀ ਜੀ ਆਇਆਂ ਕਹਿੰਦਾ, ਤੁਹਾਡਾ ਸਾਰਿਆਂ ਦਾ, ਪ੍ਰੈਸ ਦਾ, ਜਿਹਨੇ ਵੀ ਤੁਸੀਂ ਇੱਥੇ ਕਦਮ ਕਦਮ ਕਰਨ
ਆ
ਬਥੇਰਾ
ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ।
ਲਓ ਜੀ, ਲੈ ਮਾਤਾ ਜੀ, ਆ ਜਾਓ, ਫੜ ਲਓ।
ਅੰਕਲ ਜੀ, ਬਥੇਰਾ ਰੋਕਣ ਦੀ ਕੋਸ਼ਿਸ਼ ਕੀਤੀ, ਸੋਸ਼ਲ ਮੀਡੀਆ ਤੇ ਅੱਜ ਪੂਰੀ ਜਿਹੜੀ ਲਹਿਰ ਹੈ ਬਰਕਰਾਰ ਹੈ।
ਤਾਂ ਮੇਰਾ ਵੀ ਆਪ ਦਾ ਸਾਡਾ ਘਰੇਲੂ ਕੋਈ ਵੀ ਇੱਦਾਂ ਦਾ ਪ੍ਰੋਗਰਾਮ ਨਹੀਂ ਸੀ।
Happy birthday to you,
ਕਹਿੰਦੇ ਨੇ ਵੀ ਇਹ ਮਹਾਜ ਨੇ ਆਪਣੇ ਆਪ ਰੋਕੇ ਨਹੀਂ ਰੁਕਦੇ, ਤਾਂ ਇਹ ਲੋਕਾਂ ਦਾ ਪਿਆਰ ਹੈ ਤੁਹਾਡਾ ਸਾਰੇ ਭੈਣ ਭਰਾਵਾਂ ਦਾ।
ਲਓ ਜੀ ਸਾਹਿਬ ਜੀ, ਖਾਓ ਸਾਹਿਬ ਜੀ। ਖਾਣਾ ਨਹੀਂ? ਬਹੁਤ ਬਹੁਤ ਵਧਾਈਆਂ।
ਹਾਂਜੀ, ਚਾਹ।
ਬਾਈਟ ਕਰ ਲਓ।